ਇਹ ਤੁਸੀਂ ਜੋ ਸਕਰੀਨ ਦੇ ਉੱਤੇ ਘਰ ਦੇਖ ਰਹੇ ਹੋ, ਇਹ ਘਰ ਉਹ ਹੈ ਜਿੱਥੇ ਸਿੱਖ ਪਰਿਵਾਰ ਰਹਿੰਦੇ ਹੁੰਦੇ ਸੀਗੇ। ਸੀਗੇ ਵੀ ਕਹਿ ਸਕਦੇ, ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਹੁਣ ਉਹ ਕ੍ਰਿਸਚਨ ਬਣ ਚੁੱਕੇ ਨੇ। ਇਹ ਖਬਰ ਹੈ UP ਦੇ ਪੀਲੀਭੀਤ ਇਲਾਕੇ ਦੀ, ਜਿੱਥੇ ਦੇ ਨੇਪਾਲ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਰਹਿ ਰਹੇ ਸਿੱਖ ਪਰਿਵਾਰਾਂ ਨੂੰ ਜ਼ਬਰਦਸਤੀ ਲਾਲਚ ਦੇ ਕੇ, ਬਹਿਲਾ ਫੁਸਲਾ ਕੇ ਈਸਾਈ ਧਰਮ ਵੱਲ ਮੋੜਿਆ ਜਾ ਰਿਹਾ ਹੈ, ਜਿਸ ਦਾ ਖੁਲਾਸਾ ਹੁਣ ਹੋਇਆ, ਜਿਹਦੇ ਵਿੱਚ ਤਕਰੀਬਨ 3000 ਤੋਂ ਵੱਧ ਜਿਹੜੇ ਸਿੱਖ ਪਰਿਵਾਰ ਨੇ ਉਹ ਇਸ ਈਸਾਈ ਧਰਮ ਨੂੰ ਅਪਣਾ ਚੁੱਕੇ ਨੇ। ਤੇ ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸਿੱਖਾਂ ਨੂੰ ਹੀ ਕਈਆਂ ਨੂੰ ਪਾਸਟਰ ਬਣਾ ਦਿੱਤਾ ਗਿਆ ਇਸ ਕਰਕੇ ਕਿਉਂਕਿ ਉਹ ਆਪਣੇ ਨਾਲ ਹੋਰ ਸਿੱਖਾਂ ਨੂੰ ਜੋੜ ਲੈਣ। ਤੇ ਹੁਣ ਇਹ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਇਹ ਤਸਵੀਰ ਮੈਂ ਇਸ ਕਰਕੇ ਦਿਖਾ ਰਿਹਾ ਕਿਉਂਕਿ ਜਿੰਨੇ ਸਿੱਖ ਘਰ ਸੀਗੇ ਉਹਨਾਂ ਦੇ ਉੱਤੇ ਜਿਹੜੇ ਈਸਾਈ ਬਣੇ ਨੇ ਉਹਨਾਂ ਦੇ ਇਸ ਤਰ੍ਹਾਂ ਦੇ ਨਾਮ ਕ੍ਰੋਸ ਲਗਾ ਦਿੱਤੇ ਗਏ ਨੇ ਕਿ ਹਾਂ ਇਹ ਪੱਕੇ ਈਸਾਈ ਨੇ। ਤੇ ਤੁਸੀਂ ਘਰ ਦੇ ਹਾਲਾਤ ਵੀ ਦੇਖ ਸਕਦੇ ਹੋ ਕਿ ਘਰ ਕਿਵੇਂ ਝੌਂਪੜੀ ਟਾਈਪ ਘਰ ਬਣੇ ਹੋਏ ਨੇ। ਗਰੀਬ ਪਰਿਵਾਰ, ਸਿੱਖ ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਨੂੰ, ਜਿਨ੍ਹਾਂ ਨੂੰ ਜ਼ਬਰਦਸਤੀ ਬਹਿਲਾ ਫੁਸਲਾ ਕੇ ਜਾਂ ਲਾਲਚ ਦੇ ਕੇ ਸਿੱਖ ਤੋਂ ਈਸਾਈ ਬਣਾ ਦਿੱਤਾ ਗਿਆ। ਤੇ ਅਗਲੀ ਤਸਵੀਰ ਦਿਖਾਣੇ ਆ, ਤਾਂ ਤੁਸੀਂ ਵੇਖ ਰਹੇ ਹੋ ਵੱਖ-ਵੱਖ ਤਸਵੀਰਾਂ, ਘਰਾਂ ਦੇ ਸਮਾਨ ਤੱਕ ਦੇ ਉੱਤੇ ਕ੍ਰੋਸ ਲਗਾ ਦਿੱਤਾ ਗਿਆ ਕਿ ਕਿਤੇ ਕੋਈ ਵੀ ਭੁਲੇਖਾ ਨਾ ਰਹਿ ਜਾਵੇ। ਤਾਂ ਇਹ ਇਸ ਤਰ੍ਹਾਂ ਦੇ ਘਰ ਨੇਪਾਲ ਬਾਰਡਰ ਤੇ ਸਿੱਖ ਭਰਾਵਾਂ ਦੇ ਬਣੇ ਹੋਏ ਨੇ, ਜਿਨ੍ਹਾਂ ਨੂੰ ਜ਼ਬਰਦਸਤੀ ਬਹਿਲਾ ਫੁਸਲਾ ਕੇ, ਆਹ ਤੁਸੀਂ ਦੇਖ ਸਕਦੇ ਹੋ ਤਸਵੀਰ, ਇੱਥੇ ਵੀ ਕ੍ਰੋਸ ਦੇ ਨਿਸ਼ਾਨ ਲਗਾਏ ਗਏ ਨੇ। ਤੇ ਇਸ ਤਰ੍ਹਾਂ ਦੀਆਂ ਸਾਰੀਆਂ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ ਕਿ ਜੋ ਪੰਜਾਬ ਦੇ ਵਿੱਚ, ਆ ਦੇਖੋ ਘਰ ਦੇ ਵਿੱਚ ਪੇਟੀ ਪਈ ਹੋਈ ਹੈ, ਪੇਟੀ ਤੇ ਵੀ ਕ੍ਰੋਸ ਦਾ ਨਿਸ਼ਾਨ, ਤਾਂ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਪੱਕਾ ਤੇ ਉਸ ਧਰਮ ਦੇ ਵਿੱਚ ਕਹਿ ਲਓ ਕਿ ਤੁਸੀਂ ਇੰਟਰਸਟਿੰਗ ਤਸਵੀਰ ਦੇਖੋ, ਦਰਵਾਜ਼ੇ ਦੇ ਉੱਤੇ ਕ੍ਰੋਸ ਤੇ ਇੱਕ ਛੋਟੇ ਬੱਚਿਆਂ ਦੀ ਫੋਟੋਆਂ ਦੇ ਵਿੱਚ ਜੀਸਸ ਦੀ ਫੋਟੋ ਲਗਾਈ ਹੋਈ ਹੈ। ਕਿ ਇਸ ਤਰ੍ਹਾਂ ਮਾਨਸਿਕਤਾ ਨੂੰ ਇਸ ਤਰ੍ਹਾਂ ਪੂਰੀ ਤਰ੍ਹਾਂ ਕਹਿ ਸਕਦੇ ਹੋ ਕਿ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਕੱਲੀ ਕੱਲੀ ਚੀਜ਼ ਨੂੰ ਈਸਾਈ ਧਰਮ ਦੇ ਵਿੱਚ ਡਾਇਵਰਟ ਕੀਤਾ ਜਾ ਰਿਹਾ, ਕਨਵਰਟ ਕੀਤਾ ਜਾ ਰਿਹਾ। ਜਿੱਥੇ ਕਿਤੇ ਇੱਕ ਓਂਕਾਰ ਦੀ ਫੋਟੋ ਜਾਂ ਫਿਰ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਹੁੰਦੀਆਂ ਸੀਗੀਆਂ, ਅੱਜ ਉੱਥੇ ਕ੍ਰੋਸ ਲੱਗ ਚੁੱਕੇ ਨੇ। ਤੇ ਜਿਹੜਾ ਇੱਕ ਬਹੁਤ ਹੀ ਜ਼ਿਆਦਾ ਗੰਭੀਰ ਮਸਲਾ ਹੈ ਪੰਜਾਬ ਦੇ ਵਿੱਚ, ਇਹ ਸ਼ੁਰੂ ਹੋਇਆ ਪੰਜਾਬ ਤੋਂ ਜਦੋਂ ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ ਦੇ ਲਾਗੇ ਬੰਨੇ ਜਿਹੜੇ ਪਿੰਡ ਨੇ ਉੱਥੋਂ ਦੀ ਇਹ ਕੇਸ ਨਿਕਲ ਕੇ ਸਾਹਮਣੇ ਆਏ ਤੇ ਹੁਣ ਉਹਨਾਂ ਦੀ ਜਿਹੜੀ ਆਵਾਜ਼ ਹੈ UP ਤੱਕ ਪਹੁੰਚ ਚੁੱਕੀ ਹੈ। UP ਤੱਕ ਜਿਹੜੇ ਬਾਰਡਰ ਏਰੀਆ ਨੇਪਾਲ ਦੇ ਨਾਲ ਲੱਗਦੇ ਜਿਹੜੇ ਸਿੱਖ ਨੇ, ਸਿੱਖ ਭਰਾ ਨੇ, ਸਿੱਖ ਫੈਮਲੀਜ਼ ਨੇ, ਤਾਂ ਤੁਸੀਂ ਇਹ ਤਸਵੀਰ ਵੇਖ ਸਕਦੇ ਹੈਗੇ ਹੋ, ਇੱਕ ਸਿੱਖ ਭਰਾ ਬੈਠੇ ਹੋਏ ਨੇ ਤੇ ਉਹਨਾਂ ਦਾ ਪਿੱਛੇ ਘਰ ਹੈ ਤੇ ਇਸ ਜਗ੍ਹਾ ਤੇ ਵੀ ਕ੍ਰੋਸ ਲੱਗੇ ਹੋਏ ਨੇ। ਤਾਂ ਇੱਕ ਵੱਡਾ ਮਸਲਾ ਕਹਿ ਲਓ ਕਿ ਮਸਲਾ ਸਾਹਮਣੇ ਆ ਚੁੱਕਾ ਹੈ ਇੱਕ ਵੱਡਾ, ਕਿ ਕਿਉਂ ਇਹ ਸਾਰੀਆਂ ਚੀਜ਼ਾਂ ਆ ਰਹੀਆਂ ਨੇ। ਧਰਮ ਪਰਿਵਰਤਨ ਉਸ ਕਮਿਊਨਿਟੀ ਦਾ ਜਿਨ੍ਹਾਂ ਨੇ ਧਰਮ ਪਰਿਵਰਤਨ ਦੇ ਖਿਲਾਫ ਆਪਣੀਆਂ ਸ਼ਹਾਦਤਾਂ ਦਿੱਤੀਆਂ, ਸਾਡੇ ਗੁਰੂ ਸਾਹਿਬਾਨ ਨੇ ਸ਼ਹਾਦਤਾਂ ਦਿੱਤੀਆਂ, ਇਸਲਾਮ ਕਬੂਲ ਨਹੀਂ ਕੀਤਾ, ਤੇ ਅੱਜ ਦੀ ਡੇਟ ਦੇ ਵਿੱਚ ਉਸੇ ਹੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜੋ ਪੰਜਾਬ ਤੋਂ ਸ਼ੁਰੂ ਹੋ ਕੇ ਹੁਣ UP ਤੱਕ ਪਹੁੰਚ ਚੁੱਕਾ ਹੈ। UP ਦੇ ਵਿੱਚ ਜਿਸ ਇਲਾਕੇ ਦੀ ਇਹ ਅਸੀਂ ਗੱਲ ਕਰ ਰਹੇ ਹਾਂ, pilibhit ਇਲਾਕਾ ਜਿਹੜਾ ਹੈ, ਉਹਦੇ ਨਾਲ ਲੱਗਦੇ ਨੇਪਾਲ ਬਾਰਡਰ ਦੇ ਨਾਲ ਛੋਟੇ-ਛੋਟੇ ਪਿੰਡ ਨੇ, ਉੱਥੇ ਅੱਜ ਤੋਂ ਪਹਿਲਾਂ ਤਕਰੀਬਨ 22 ਤੋਂ 23 ਹਜ਼ਾਰ ਸਿੱਖਾਂ ਦੀ ਗਿਣਤੀ ਹੁੰਦੀ ਸੀਗੀ, ਪਰ ਅੱਜ ਉਹ ਘਟਦੀ ਜਾ ਰਹੀ ਹੈ। ਤਕਰੀਬਨ 3000 ਤੱਕ ਜਿਹੜੇ ਸਿੱਖ ਨੇ ਉਹ ਇਸ ਈਸਾਈ ਧਰਮ ਨੂੰ ਕਬੂਲ ਕਰ ਚੁੱਕੇ ਨੇ। ਤੇ ਗੱਲਬਾਤ ਸਾਡੇ ਨਾਲ ਕਰਦੇ ਹੋਏ ਮਨਜੀਤ ਕੌਰ ਨੇ ਦੱਸਿਆ ਸੀ ਕਿ ਕਿਵੇਂ ਉਹਨਾਂ ਨੂੰ ਜ਼ਬਰਦਸਤੀ ਉਹਨਾਂ ਦੇ ਪਤੀ ਨੂੰ ਜਿਹੜਾ ਹੈ ਕਿ ਈਸਾਈ ਧਰਮ ਦੇ ਵਿੱਚ ਬਣਾ ਦਿੱਤਾ, ਕਨਵਰਟ ਕਰ ਦਿੱਤਾ ਗਿਆ, ਤੇ ਉਹ ਖੁਦ ਜਿਹੜੇ ਨੇ ਉਹ ਇਸ ਦਾ ਵਿਰੋਧ ਕੀਤਾ ਉਹਨਾਂ ਵੱਲੋਂ ਕਿ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਈਸਾਈ ਧਰਮ ਨਹੀਂ ਅਪਣਾਵਾਂਗੀ ਤਾਂ ਉਹਨਾਂ ਦੇ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਦੇ ਖੇਤਾਂ ਨੂੰ ਉਜਾੜ ਦਿੱਤਾ ਗਿਆ, ਜਿਹੜੀ ਖੜੀ ਫਸਲ ਸੀ ਉਹਨੂੰ ਤਬਾਹ ਕਰ ਦਿੱਤਾ ਗਿਆ। ਤੇ ਉਸ ਦੇ ਵਿੱਚ ਕੁਝ ਆਪਣੇ ਹੀ ਜਿਹੜੇ ਨੇ, ਆਪਣੇ ਕਹਿ ਲਓ ਕਿ ਤੁਸੀਂ ਆਪਣੇ ਹੀ ਸਿੱਖ ਕਮਿਊਨਿਟੀ ਦੇ ਜਿਹੜੇ ਪਾਸਟਰ ਬਣ ਚੁੱਕੇ ਨੇ, ਉਹਨਾਂ ਦਾ ਨਾਮ ਵੀ ਸਾਹਮਣੇ ਆ ਰਿਹਾ ਕਿ ਇਹ ਇਸ ਤਰ੍ਹਾਂ ਆਪਣੇ ਸਿੱਖਾਂ ਨੂੰ ਵਰਗਲਾ ਕੇ ਇਸ ਈਸਾਈ ਧਰਮ ਨੂੰ ਅਪਣਾਉਣ ਦੀ ਕਹਿ ਲਓ ਕਿ ਜ਼ਬਰਦਸਤੀ ਕਰ ਰਹੇ ਨੇ। ਖੈਰ, ਹੁਣ ਇਸ ਮਸਲੇ ਨੂੰ ਚੱਕਿਆ ਗਿਆ, ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਤੱਕ ਇਸ ਮਸਲੇ ਨੂੰ ਪਹੁੰਚਾਇਆ ਗਿਆ ਹੈ ਤੇ ਹੁਣ ਵੇਖਣਾ ਹੋਵੇਗਾ ਇਸ ਤੇ ਕੀ ਕਾਰਵਾਈ ਹੁੰਦੀ ਹੈ। ਤੇ ਉਮੀਦ ਹੈ ਕਿ ਐਸਜੀਪੀਸੀ ਤੇ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਇਸ ਮਸਲੇ ਦੇ ਉੱਤੇ ਕੋਈ ਵੱਡਾ ਐਕਸ਼ਨ ਲੈਣਗੀਆਂ ਤੇ ਇਸ ਧਰਮ ਪਰਿਵਰਤਨ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਹੈ ਪੰਜਾਬ ਦੇ ਵਿੱਚ, ਖੈਰ ਬਹੁਤ ਉੱਤੇ ਪਹੁੰਚ ਚੁੱਕਾ ਹੈ, ਹੁਣ UP ਦੇ ਵਿੱਚ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।